ਹਾਂਜੀ ਬਈ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਹੋ ਗਿਆ ਟਾਈਮ ਮੇਰੇ ਹਿਸਾਬ ਨਾਲ 9, 9:30 ਦਾ ਤੇ ਤਿਆਰ ਤਿਊਰ ਹੋ ਗਏ ਆਪਾਂ। ਪਹਿਲਾਂ ਆਪਾਂ ਜਾਣਾ ਸੀ ਮਾੜਾ ਜਿਹਾ ਕੰਮ। ਹੁਣ ਮੈਂ ਕਿਹਾ ਪਹਿਲਾਂ ਤੁਹਾਨੂੰ ਕਬੂਤਰਾਂ ਦੀਆਂ ਸ਼ੌਂਕ ਕਰਾ ਦਈਏ ਜਿਹੜੇ ਨਵੇਂ ਜੋੜੇ ਲਾਏ ਆਪਾਂ। ਤੇ ਇੱਧਰ ਕਰੋ ਚੈੱਕ ਫਿਰ। ਇੱਕ ਤਾਂ ਆਪਾਂ ਆਹ ਲਾਇਆ ਕਾਲੇ ਚੀਨੇ ਨਾਲ, ਆਹ ਕਬੂਤਰੀ ਲਾਤੀ। ਉਹ ਕਬੂਤਰ ਕਾਲਾ ਚੀਨਾ ਖੱਟੀਆਂ ਦਾ, ਚਿੱਟੀਆਂ ਦੀ ਕਬੂਤਰੀ ਆ। ਇੱਧਰ ਤੁਸੀਂ ਵੇਖਿਆ ਹੀ ਹੋਣਾ, ਪਹਿਲਾਂ ਆਪਾਂ ਰੱਤੀ ਲਾਈ ਸੀ ਵੱਡੇ ਕਬੂਤਰ ਨਾਲ, ਆਹ ਵਾਲੀ। ਹੁਣ ਆਪਾਂ ਉਹਦੇ ਨਾਲ ਲਾ ਤੀ ਪਰਲੇ ਰੱਤੇ ਨਾਲ। ਯਾਰ ਰੱਤੇ ਬੱਚੇ ਤਾਂ ਲਈਏ। ਕਰੋ ਚੈੱਕ ਮੌਜਾ ਰੱਤਾ। ਤੇ ਉਹਦਾ ਬਈ ਬਾਜੀ ਉੱਡੀ ਹੋਈ ਪਹਿਲਾਂ ਵੀ ਵਾੜਾ ਚੈਨ ਸਿੰਘ ਵਾਲੇ, ਤੇ ਆਹ ਰੱਤਾ ਹਜੇ ਨਹੀਂ ਉੱਡਿਆ ਬਾਜੀ, ਪਰ ਇਹ ਦੂਜਾ ਵੱਡੇ ਕਬੂਤਰ ਦਾ ਪੱਠਾ। ਕਰੋ ਚੈੱਕ ਕੱਦ ਕਾਠ ਇਹਦਾ। ਇਹਨੂੰ ਥੋੜ੍ਹੀ ਬਿਮਾਰੀ ਆ ਧੌਣ ਘੁਮਾਉਣ ਦੀ, ਪਰ ਸੈੱਟ ਕਰ ਲਿਆ ਸੀ, ਬਚ ਗਿਆ। ਪਰ ਉਹ ਦਵਾਈ ਦਵੂਈ ਲਾ ਗਿਆ। ਦਵਾਈਆਂ ਕਰੋ ਚੈੱਕ, ਇੱਧਰ ਪਈਆਂ ਸਾਰੀਆਂ, ਸਾਰੀਆਂ ਦਵਾਈਆਂ ਕਬੂਤਰਾਂ ਦੀਆਂ। ਇੰਨੀਆਂ ਤਾਂ ਅਸੀਂ ਨਹੀਂ ਕੀਤੀਆਂ ਜਿੰਨੀਆਂ ਇਹਨਾਂ ਨੂੰ ਦੇ ਤੀਆਂ ਸੀ। ਬਾਕੀ ਦੂਜੇ ਖੁੱਡੇ 'ਚ ਵੀ ਵਿਖਾਉਣੇ ਤੁਹਾਨੂੰ। ਤੇ ਇੱਧਰ ਵੀ ਬੈਠੇ ਚੋਬਰ ਕਹਿੰਦੇ। ਉਹ ਵੀ ਕੱਪ ਚੱਕ ਲੈਣਾ।
ਕਿੱਥੇ?
ਲਓ ਬਈ, ਉਹ ਪਿਆ। ਹੁਣ ਚੱਲਦੇ ਆਪਾਂ ਦੂਜੇ ਖੁੱਡੇ ਕੋਲੇ। ਕਰੋ ਚੈੱਕ ਬਾਕੀ। ਓਕੇ ਰਿਪੋਰਟਾਂ।
ਚੋਬਰ ਆ।
ਉੱਥੋਂ ਆਏ ਆ ਕਹਿੰਦੇ ਦੂਰੋਂ।
ਟੌਂਗ ਵਾਲੀ ਪਿੰਡ ਆ।
ਟੌਂਗ ਵਾਲੀ ਪਿੰਡ। ਇਹ ਛਤਰੀ ਬਦਲ ਪਹਿਲਾਂ ਦਾ ਯਾਰ।
ਲਿਆਉਣੇ ਆ ਦੋ ਤਿੰਨ ਤਲਵੰਡੀ ਭਾਈ।
ਉੱਥੋਂ ਲੈ ਕੇ ਆਵਾਂਗੇ। ਕਰੋ ਚੈੱਕ ਫਿਰ। ਕਬੂਤਰ ਹੀ ਕਬੂਤਰ ਵੇਚੋ ਤੇ ਖਰੀਦੋ।
ਸਹੀ ਹੈ।
ਕਰੋ ਚੈੱਕ ਫਿਰ, ਬੱਚੇ ਕਿੱਡੇ ਕਿੱਡੇ ਕੁ ਹੋ ਗਏ। ਆਹ ਤਾਂ ਰੱਤੇ ਲੱਗਦੇ ਆ ਨਾ।
ਰੱਤੀਆਂ ਕੰਨੀਆਂ ਕਾਲੀਆਂ ਹੀ ਲੱਗਦਾ।
ਰੱਤੀਆਂ ਦੇ ਆ। ਤੇ ਦੋ ਉਹ ਬੈਠੇ ਮੈਨੂੰ ਲੱਗਦਾ ਨਾ, ਇੱਕ ਆ ਕਿ ਦੋ ਆ ਉਹ?
ਦੋ।
ਇੱਕ ਉਹ ਰਿਹਾ ਨਿੱਕਾ।
ਉਹ ਉੱਤੇ ਆਂਡੇ ਰੱਖੇ।
ਇੱਕ ਉਹਦੇ ਥੱਲੇ ਬੈਠਾ, ਇੱਕ ਉਹਦੇ ਥੱਲੇ ਆ। ਕਿੰਨੇ ਹੀ ਆ ਬੱਚੇ ਦਾ ਸੇਵਕਾ।
ਆਂਡੇ ਰੱਖੇ ਵੀ ਤੇ ਮੈਨੂੰ ਸ਼ਾਹ ਨਹੀਂ ਆਂਡੇ ਰੱਖ ਲੈਣੇ ਆ।
ਆਹ
ਉਧਰੋਂ ਕਬੂਤਰੀ ਵੀ ਰੱਖੀ ਬੈਠੀ ਚਿੱਟੀਆਂ ਦੀ। ਉਹਨੂੰ ਵੀ ਨਲੀ ਜਿਹੀ ਲੱਗ ਗਈ ਸੀ, ਦਵਾਈ ਦੇਣੀ ਉਹਨੂੰ।
ਆਹ ਮੌਜਾ, ਇਹ ਕਿੱਥੋਂ ਲਿਆਂਦਾ ਮੌਜਾ?
ਕਬੂਤਰੀ ਆ ਮੌਜੀ।
ਮੌਜੀ ਕਬੂਤਰੀ। ਬਾਕੀ ਆ ਰੱਤੀ ਬੈਠੀ ਇੱਕ।
ਕਬੂਤਰ।
ਕਬੂਤਰ ਰੱਤਾ ਇਹਦੇ ਨਾਲ।
ਲਾਲ ਸਰੀ ਇਹਦਾ ਉਹ ਭਰਾ।
ਇਹਦਾ ਭਰਾ ਉਹ ਬੈਠਾ ਤਾਂ।
ਲਾਲ ਸਰਾ।
ਤੇ ਬਾਕੀ ਓਕੇ, ਬਾਕੀ ਜਾਣਕਾਰੀ ਦੇ ਚੋਬਰਾਂ ਨੂੰ ਕੋਈ ਕੋ।
ਚੋਬਰਾਂ ਜਾਣਕਾਰੀ ਦਾ ਕਬੂਤਰਾਂ ਦੀ ਸਾਂਭ ਸੰਭਾਲ ਰੱਖੋ ਬਾਈ। ਖੁੱਡੇ ਸਾਫ਼ ਕਰੋ, ਮਹੀਨੇ 'ਚ ਦੋ ਵਾਰੀ ਖੁੱਡੇ ਸਾਫ਼ ਕਰ ਦਿਆ ਕਰੋ। ਬਾਕੀ ਆ ਜਾ ਇੱਕ ਆਪਾਂ ਚੋਬਰਾਂ ਨੂੰ ਦੱਸਦੇ ਆ ਦਵਾਈ, ਜਿਨ੍ਹਾਂ ਦੇ ਕਬੂਤਰ ਸੁੱਕਦੇ।
ਬਈ ਇੱਕ ਤੁਹਾਨੂੰ ਸੋਕੇ ਦੀ ਦਵਾਈ ਦੱਸਦੇ, ਜਿਨ੍ਹਾਂ ਦੇ ਕਬੂਤਰ ਸੁੱਕ ਜਾਂਦੇ ਆ ਨਾ, ਉਹਨਾਂ ਨੂੰ ਦਵਾਈ ਦੱਸਦੇ ਉਹਨਾਂ ਦੀ। ਤੇ ਜਿਹੜੀਆਂ ਆਹ ਦਵਾਈਆਂ ਪਈਆਂ ਤੁਹਾਨੂੰ ਵਿਖਾਉਣੇ ਆ ਇਹ।
ਇੱਕ ਤਾਂ ਦਵਾਈਆਂ ਸਾਰੀਆਂ ਆ ਦੇਖ।
ਇੱਕ ਤਾਂ ਹੈਗਾ ਪੱਤਾ ਇਹ 250, ਇਹ ਤਾਂ ਹੈਗਾ ਦੂਜਾ ਜੀ ਕਬੂਤਰਾਂ ਨੂੰ ਨਲੀ ਨੁਲੀ ਲੱਗੇ ਤਾਂ।
ਜੇ ਕਬੂਤਰ ਉਹ ਖਾਉ ਖਾਉ ਜੇ ਕਰਨ ਲੱਗ ਜਾਂਦੇ ਜਿਹੜਾ।
ਹਾਂ, ਨਲੀ ਲੱਗੇ, ਸੰਘ ਸੁੰਘ ਖਰਾਬ ਹੋ ਜਾਂਦੇ ਆ।
ਫੋਕਸ ਕਰ ਲਾ ਭਰਾਵਾ। ਚੱਕ।
ਹਾਂਜੀ ਬਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ। ਤੇ ਅੱਜ ਤੁਹਾਨੂੰ ਆਪਾਂ ਕਬੂਤਰਾਂ ਲਈ ਜਾਣਕਾਰੀ ਦਿੰਦੇ ਆ ਵੀ ਕਬੂਤਰਾਂ ਨੂੰ ਆਪਾਂ ਮੈਡੀਸਨਾਂ ਜਿਹੜੀਆਂ ਜਿਹੜੀਆਂ ਦੇਣੀਆਂ, ਕਬੂਤਰ ਆਪਾਂ ਕਿਵੇਂ ਬਚਾ ਸਕਦੇ ਠੰਡ ਤੋਂ, ਜ਼ੁਕਾਮ ਤੋਂ, ਸੋਕੇ ਤੋਂ। ਤੇ ਜਿਵੇਂ ਹੁਣ ਕਬੂਤਰਾਂ ਨੂੰ ਪਤਾ ਬਈ ਠੰਡ ਚੱਲਦੀ ਪਈ ਆ, ਕਬੂਤਰਾਂ ਦੇ ਵੀਰੇ ਇੱਕ ਤਾਂ ਖੁੱਡਿਆਂ 'ਚੋਂ ਪਾਣੀ ਕੱਢ ਦਿਆ ਕਰੋ, ਨਹੀਂ ਕਬੂਤਰਾਂ ਨੂੰ ਲੱਗਦਾ ਜ਼ੁਕਾਮ। ਤੇ ਪਾਣੀ ਬਾਹਰ ਕੱਢ ਦਿਆ ਕਰੋ, ਹਰ ਰੋਜ਼ ਸੱਜਰਾ ਪਾਣੀ ਪਾਓ। ਖੁੱਡਿਆਂ ਦੇ ਵਿੱਚ ਧਿਆਨ ਰੱਖੋ ਵੀਰੇ, ਤਿੰਨ ਤਿੰਨ ਵਾਰੀ ਖੁੱਡਿਆਂ ਦਾ ਪਾਣੀ ਬਦਲੋ। ਚੈੱਕ ਕਰੋ ਜਿੰਨੇ ਵਾਰੀ ਖੁੱਡਿਆਂ ਮੂਹਰੇ ਆਉਂਦੇ, ਕੁੱਜੇ ਚੱਕ ਕੇ ਵੇਖੋ ਕੁੱਜਿਆਂ ਦੇ ਵਿੱਚ ਪਾਣੀ ਦੇ ਵਿੱਚ ਬਿੱਠਾਂ ਤਾਂ ਨਹੀਂ। ਜੇ ਤੁਹਾਨੂੰ ਬਿੱਠਾਂ ਲੱਗਦੀਆਂ, ਬਿੱਠਾਂ ਦਾ ਪਾਣੀ ਡੋਲ੍ਹ ਦਿਓ, ਸੱਜਰਾ ਪਾਣੀ ਧਰ ਦਿਓ ਬਈ। ਤੇ ਜੇ ਬਿੱਠਾਂ ਦਾ ਕਬੂਤਰ ਪਾਣੀ ਪੀਣਗੇ, ਕਬੂਤਰ ਬਿਮਾਰ ਹੋਣਗੇ ਹੀ ਹੋਣਗੇ। ਬਾਕੀ ਦਾਣੇ ਚੈੱਕ ਕਰ ਲਿਆ ਕਰੋ, ਜੇ ਤੁਹਾਨੂੰ ਦਾਣੇ ਦੇ ਵਿੱਚ ਬਿੱਠਾਂ ਲੱਗਦੀਆਂ, ਦਾਣੇ ਵੀ ਬਦਲ ਦਿਆ ਕਰੋ, ਬਿੱਠਾਂ ਕੱਢ ਦਿਆ ਕਰੋ ਬਾਹਰ। ਤੇ ਬਾਕੀ ਹੁਣ ਤੁਹਾਨੂੰ ਦੱਸਦੇ ਆ ਬਈ, ਐਲਥਰਾਮਾਈਸਿਨ ਕਿਹੜੀ ਸੀ?
ਐਲਥਰੋਸਿਨ।
ਐਲਥਰੋਸਿਨ ਆ ਗੋਲੀ 250 ਦੀ।
250 ਐਮ ਦੀ।
ਤੇ ਇਹ ਜੇ ਕਬੂਤਰਾਂ ਨੂੰ ਜ਼ੁਕਾਮ ਲੱਗੇ, ਖੰਘ ਲੱਗੇ, ਨਲੀ ਲੱਗੇ, ਤੇ ਇਹ ਗੋਲੀ ਦਾ ਆਪਾਂ ਚੌਥਾ ਹਿੱਸਾ ਦੇਣਾ, ਜਿਵੇਂ ਆਹ ਪਿਆ ਵੇ। ਸੁਬਾਹ ਸ਼ਾਮ ਦੇਣੀ ਆ ਬਈ ਇਹ।
ਇੰਨੀ ਦੇਣੀ ਆ, ਇੱਕ ਦੇਣੀ ਬਈ।
ਦਾਣਿਆਂ ਤੋਂ ਬਾਅਦ, ਹਾਂ, ਇੱਕ ਆ ਸੁਬਾਹ ਦੇ ਦਿਆ ਕਰੋ, ਆਹ ਸ਼ਾਮ ਨੂੰ। ਇਹਦੇ ਨਾਲ ਕਬੂਤਰਾਂ ਦਾ ਜ਼ੁਕਾਮ ਹਟ ਜੂ, ਨਲੀ ਨੂਲੀ ਸਾਰਾ ਕੁਝ ਹਟ ਜੂ। ਤੇ ਦੂਜੀ ਗੱਲ, ਜੇ ਪੈਂਦਾ ਬਈ ਕਬੂਤਰਾਂ ਨੂੰ ਸੋਕਾ, ਤੁਹਾਡੇ ਕਬੂਤਰ ਸੁੱਕਦੇ ਆ, ਹੱਡੀ ਕੱਢਦੇ ਆ, ਜੈਨੋਫਲਕਸ ਜੈਡ ਦਾ ਪੱਤਾ ਹੈ।
ਜੈਨਫਲੈਕਸ।
ਹਾਂ।
ਜੈਨਫਲੈਕਸ ਦਾ ਪੱਤਾ।
ਤੇ ਆਹ ਵੇਖ ਲਓ, ਸੰਤਰੇ ਰੰਗ ਦੀ ਗੋਲੀ ਆ। ਇਹ ਗੋਲੀ ਵੀਰੇ ਜੇ ਤਾਂ ਤੁਹਾਡੇ ਕਬੂਤਰ ਬਾਹਲੇ ਜ਼ਿਆਦਾ ਬਿਮਾਰ ਆ, ਜਮਾਂ ਹੱਡੀ ਕੱਢੀ ਬੈਠੇ, ਇਕੱਠੇ ਹੋਏ ਬੈਠੇ ਆ, ਤੇ ਉਹਨਾਂ ਨੂੰ ਵੀਰੇ ਗੋਲੀ ਦਾ ਚੌਥਾ ਹਿੱਸਾ ਦੇ ਦਿਓ। ਆਹ ਦੇਖੋ।
ਚੌਥਾ ਹਿੱਸਾ ਹੀ ਇਹਦਾ ਦੇਣਾ ਬਈ।
ਇੰਨਾ ਇਹ ਸੁਬਾਹ ਸ਼ਾਮ ਨਹੀਂ ਦੇਣੀ ਹੈ, ਇੱਕ ਵਾਰੀ ਦੇਣੀ ਹੈ।
ਇੱਕ ਵਾਰੀ ਦੇਣੀ ਹੈ।
ਦਿਹਾੜੀ 'ਚ ਇੱਕ ਵਾਰੀ ਦੇਣੀ ਹੈ, ਚੌਥਾ ਹਿੱਸਾ ਦਾਣੇ ਖਵਾ ਕੇ। ਤੇ 3-4 ਦਿਨ ਕਬੂਤਰ ਨੂੰ ਦੇ ਦਿਓ ਤੇ ਕਬੂਤਰ ਕੇਰਾਂ ਜੋ ਦਵਾਈ ਦਿੱਤੀ ਹੈ, ਕਬੂਤਰ ਇਕੱਠਾ ਹੋ ਕੇ ਬਹਿ ਜਾਣਾ। ਐਂ ਲੱਗੂਗਾ ਕਬੂਤਰ ਗਿਆ, ਪਰ ਕਬੂਤਰ ਮਰਦਾ ਨਹੀਂ। ਹੱਥਾਂ ਤੇ ਕਬੂਤਰ ਪੂਰਾ ਫਿੱਟ ਹੋਊਗਾ। 3-4 ਦਿਨ ਇਹ ਦੇ ਦਿਓ ਤੇ ਬਾਕੀ ਵੀਰੇ 15 ਦਿਨਾਂ ਬਾਅਦ ਇਹ ਗੋਲੀ, ਆਹ ਵੇਖੋ, ਇੱਕ ਗੋਲੀ ਐਡੀ, ਇਹਦੇ ਦੋ ਟੋਟੇ ਕਰ ਲਿਆ ਕਰੋ। ਜੇ ਤੁਹਾਡੇ ਕੋਲ ਦੋ ਖੁੱਡੇ ਆ ਤਾਂ ਦੋਵਾਂ 'ਚ, ਜੇ ਤਿੰਨ ਖੁੱਡੇ ਆ, ਤਿੰਨਾਂ 'ਚ ਪਾਊਡਰ ਬਣਾ ਕੇ, ਹੁਣ ਇੱਕ ਕੂੰਡਾ ਪਾਣੀ ਦਾ ਜਿਹੜਾ ਇੰਨਾ ਪਾਣੀ ਮੰਨ ਲਓ ਆ ਕੂੰਡਾ ਕਿੱਡਾ ਹੋ ਜੇ, ਉਹਦੇ ਵਿੱਚ ਇਹ ਪਾਊਡਰ ਬਣਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਘੋਲ ਕੇ ਕਬੂਤਰਾਂ ਨੂੰ ਪਾ ਦਿਓ।
ਮਿਕਸ ਕਰਕੇ।
ਮਹੀਨੇ 'ਚ ਦੋ ਵਾਰੀ ਪਾ ਲਿਆ ਕਰੋ, ਕਬੂਤਰ ਪਾਣੀ ਪੀਣਗੇ, ਤੁਹਾਡੇ ਕਬੂਤਰਾਂ ਕਦੇ ਸੋਕਾ ਨਹੀਂ ਹੋਊਗਾ, ਕਬੂਤਰ ਪੂਰੇ ਫੁੱਲ ਤੰਦਰੁਸਤ ਰਹਿਣਗੇ। ਇੱਕ ਵਾਰੀ ਆਹ ਪਾਓ ਬਰੂਟਨ। ਇਹ ਦਵਾਈ ਪਾਉਣੀ ਆਪਾਂ ਕਬੂਤਰਾਂ ਨੂੰ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਪਾਓ ਵੀਰੇ, 1 ਲੀਟਰ ਪਾਣੀ ਦੇ ਵਿੱਚ ਇੱਕ ਢੱਕਣ। ਉਸ ਤੋਂ ਬਾਅਦ ਵੀਰੇ ਅਗਲੀ ਦਵਾਈ ਆ ਗਈ ਪਾਵਰ ਜੈਲ।
ਇਹ ਵੀ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਪਾਓ ਕਬੂਤਰਾਂ ਨੂੰ ਪਾਣੀ ਦੇ ਵਿੱਚ ਇੱਕ ਢੱਕਣ। ਜਿੰਨੇ ਤੁਹਾਡੇ ਕੁੰਡੇ ਓਨੇ ਨੇ ਇੱਕ ਇੱਕ ਢੱਕਣ ਪਾਈ ਜਾਓ। ਫਿਰ ਆ ਗਈ ਹੈ ਵੀਰੇ ਪਾਵਰ ਜੈਲ।
Power gel.
ਇਹ ਵੀ ਇੱਕ ਇੱਕ ਢੱਕਣ ਹਫ਼ਤੇ 'ਚ ਜ਼ਰੂਰ ਕਬੂਤਰਾਂ ਨੂੰ ਪਾਓ, ਯਾਨੀ ਕਿ ਹਰ ਇੱਕ ਦਵਾਈ ਦਾ ਹਫ਼ਤੇ ਬਾਅਦ ਰੱਖ ਲਓ। ਸੋਮਵਾਰ ਆਹ ਪਾਤੀ, ਅਗਲੇ ਸੋਮਵਾਰ ਦੂਜੀ, ਅਗਲੇ ਸੋਮਵਾਰ ਤੀਜੀ। ਤੇ ਉਸ ਤੋਂ ਬਾਅਦ ਆ ਗਈ ਵੀਰੇ ਆਹ ਲੈਬ 52।
ਲੈਬ 52।
ਇਹ ਵੀ ਇੱਕ ਢੱਕਣ ਪਾਉਣਾ ਹਫ਼ਤੇ ਬਾਅਦ ਹੀ, ਹਰ ਸੋਮਵਾਰ ਵਾਰੀ ਰੱਖ ਲੈਣਾ ਤੇ ਇੱਕ ਢੱਕਣ, ਠੀਕ ਆ। ਉਸ ਤੋਂ ਬਾਅਦ ਆ ਗਿਆ ਮਲਟੀ ਸਟਾਰ।
Multi star.
ਇਹ ਵੀ ਇੱਕ ਢੱਕਣ ਪਾਉਣਾ। ਤੇ ਇਹ ਦਵਾਈ ਖਾ ਕੇ ਤੁਹਾਡੇ ਕਬੂਤਰ ਜੋ ਪਾਓਗੇ, ਤੁਹਾਡੇ ਇੰਨੇ ਕਬੂਤਰ ਤੰਦਰੁਸਤ ਹੋ ਜਾਣਗੇ ਨਾ ਇਹਨਾਂ ਦਵਾਈਆਂ ਨਾਲ। ਕਬੂਤਰ ਦੂਜੇ ਮਾਰਨਗੇ ਠੂੰਗੇ ਵਿੱਚ, ਜਦੋਂ ਦਾਣੇ ਚੁਗਣ ਠੱਕ ਠੱਕ ਦੀ ਆਵਾਜ਼ ਆਊਗੀ ਤੇ ਤੁਸੀਂ ਯਾਦ ਰੱਖੋਗੇ ਹਾਂ ਬਈ ਵਾਕਈ ਕਬੂਤਰ ਕੋ ਚੁਗਦੇ ਪਏ, ਤੰਦਰੁਸਤ ਉਡਾਰੀਆਂ ਮਾਰਨਗੇ। ਤੇ ਇਹ ਦਵਾਈ ਦੀ ਕਰਦਿਆ ਕਰੋ ਵੀਰੇ ਸਪਰੇਅ। ਇੱਕ ਢੱਕਣ ਭਰ ਕੇ ਫੁੱਲ 2 ਲੀਟਰ ਪਾਣੀ ਵਾਲੀ ਬੋਤਲ 'ਚ ਪਾ ਕੇ ਤੇ ਘੋੜਾ ਜਿਹਾ ਲਿਆਓ, ਕੁੱਤਾ ਜਿਹਾ, ਉਹਦੇ ਨਾਲ ਸਾਰੇ ਸਪਰੇਅ ਮਾਰ ਦਿਆ ਕਰੋ ਸਾਰੇ ਖੁੱਡਿਆਂ 'ਚ।
ਆਹ ਕੁੱਤਾ ਆ।
15 ਦਿਨਾਂ ਬਾਅਦ ਮਾਰ ਦਿਓ ਜਾਂ ਮਹੀਨੇ ਬਾਅਦ ਮਾਰ ਦਿਓ, ਭਲਾ ਕਬੂਤਰਾਂ ਦੇ ਉੱਤੇ ਵੀ ਮਾਰ ਦਿਆ ਕਰੋ, ਕੋਈ ਚੱਕਰ ਨਹੀਂ। ਜਮਾਂ ਖੁੱਡੇ ਦੇ ਵਿੱਚ ਐਂ ਸਾਰੀਆਂ ਵਿੱਥਾਂ ਉੱਥਾਂ ਸਭ ਥਾਂ ਮਾਰ ਦਿਆ ਕਰੋ, ਕਬੂਤਰ ਵਧੀਆ ਰਹਿਣਗੇ, ਫਿੱਟ ਰਹਿਣਗੇ ਯਾਰ ਕਬੂਤਰ ਐਂ।
ਇਹਦੇ ਨਾਲ ਕਬੂਤਰ ਜਮਾਂ ਤੰਦਰੁਸਤ ਰਹਿਣਗੇ। ਕਿਉਂਕਿ ਜੇ ਹੁਣ ਫਿੱਟ ਰਹਿਣਗੇ ਫੇਰ ਹੀ ਗਰਮੀਆਂ 'ਚ ਕਾਢ ਕੱਢਣਗੇ।
ਹਾਂ, ਤੇ ਕਬੂਤਰ ਵਧੀਆ ਰਹਿਣਗੇ ਬਈ। ਤੇ ਭਰਾ ਬਣ ਕੇ ਕਬੂਤਰਾਂ ਦਾ ਧਿਆਨ ਰੱਖੋ ਸਾਰੇ ਭਰਾ, ਸਿਆਲ ਆ ਗਿਆ ਤੇ ਕਬੂਤਰਾਂ ਜੇ ਹੁਣ ਆਪਾਂ ਕਬੂਤਰਾਂ ਦੀ ਸਾਂਭ ਸੰਭਾਲ ਕਰਾਂਗੇ ਤੇ ਹਾਂ ਮਹੀਨੇ 'ਚ ਦੋ ਵਾਰੀ ਖੁੱਡੇ ਜ਼ਰੂਰ ਸਾਫ਼ ਕਰੋ 15 ਦਿਨਾਂ ਬਾਅਦ, ਤੇ ਕਲੀ ਭਲਾ ਹਫ਼ਤੇ ਬਾਅਦ ਹੀ ਖੁੱਡਿਆਂ ਦੇ ਵਿੱਚ ਪਾ ਦਿਓ, ਬਾਹਰ ਖਿਲਾਰ ਦਿਓ।
ਹੂੰ।
ਤੇ ਇੱਕ ਬਈ ਇੱਕ ਬੇਨਤੀ ਤੁਹਾਨੂੰ ਹੋਰ ਕਰਦੇ ਸਾਰੇ ਭਰਾਵਾਂ ਨੂੰ, ਉਸ ਬੰਦੇ ਨੂੰ ਹੀ ਕਬੂਤਰ ਵਿਖਾਓ ਜਿਹਤੇ ਤੁਹਾਨੂੰ ਯਕੀਨ ਆ।
ਇੰਨੇ ਨਾਲ ਜੀ ਜੂ ਮਰ ਜਾਣਗੇ। ਹੂੰ।
ਨਹੀਂ ਵੀਰੇ ਐਵੇਂ ਜਣੇ ਖਣੇ ਨੂੰ ਕਬੂਤਰ ਨਾ ਦਿਖਾਓ। ਇੱਕ ਤਾਂ ਕਬੂਤਰ ਚੋਰੀ ਬਹੁਤ ਹੁੰਦੇ ਆ, ਦੂਜਾ ਬਈ ਮੰਨ ਲਓ ਅੱਜ ਇੱਥੋਂ ਆਇਆ ਉਹਦੇ ਖੁੱਡੇ ਮੂਹਰੇ ਉਹ ਬਹਿ ਕੇ ਆ ਗਿਆ, ਆਪਣੇ ਖੁੱਡੇ ਮੂਹਰੇ ਆ ਗਿਆ।
ਹਾਂ।
ਜੇ ਉਹਦੇ ਖੁੱਡੇ ਕੋਈ ਬਿਮਾਰੀ ਹੋਈ ਤੇ ਆਪਣੇ ਖੁੱਡੇ 'ਚ ਆ ਜਾਣੀ ਆ, ਤੇ ਜੇ ਆਪਣੇ ਖੁੱਡੇ 'ਚ ਬਿਮਾਰੀ ਹੋਈ ਕੋਈ, ਆਪਣੇ ਖੁੱਡੇ 'ਚੋਂ ਗਾਂਹ ਵਾਲੇ ਖੁੱਡੇ 'ਚ ਚਲਿਆ, ਉਧਰ ਬਿਮਾਰੀ ਚਲੀ ਜਾਣੀ ਆ।
ਹਾਂ। ਆਪਣੇ ਖੁੱਡੇ ਵੀ ਆਏ ਨੇ। ਹੂੰ।
ਭਰਾ ਬਣ ਕੇ, ਕਿਉਂਕਿ ਅਸੀਂ ਬਹੁਤ ਧੱਕੇ ਖਾਧੇ ਆ। ਆਹ ਦੇਖ ਲਓ ਸਾਡਾ ਰੱਤਾ ਕਬੂਤਰ ਦਿਖਾ ਕਿੰਨਾ ਚੰਗਾ ਕਬੂਤਰ ਆ ਰੱਤਾ, ਬਾਹਲਾ ਜ਼ਿਆਦਾ ਬਈ ਉੱਡਦਾ ਸੀ, ਸਾਰਾ ਸਾਰਾ ਦਿਨ ਉੱਡਦਾ ਸੀ।
ਆਹ ਰੱਤਾ ਕਬੂਤਰ ਵੇਖ ਲੈ।
ਇਹ ਕਬੂਤਰ ਨੂੰ ਐਂ ਘੁੰਮਣ ਘੇਰੀ ਵੀ ਨਹੀਂ, ਸਾਡੇ ਕਬੂਤਰ ਅੱਜ ਤੱਕ ਕਦੇ ਘੁੰਮਣ ਘੇਰੀ ਨਹੀਂ ਪਈ ਸੀ।
ਸਹੀ ਗੱਲ ਆ।
6-7 ਸੀ ਰੱਤੇ ਤੇ ਇਹਦਾ ਮਾਂ ਪਿਓ ਸੀਗਾ ਕਬੂਤਰ ਲਾਲ ਚੀਨਾ ਕਬੂਤਰੀ ਇਹੋ ਜਿਹੀ ਸੀ ਕਾਲੀ ਚੀਨੀ, ਤੇ ਕਬੂਤਰ ਕੱਢਦੇ ਸੀ ਰੱਤੇ। ਤੇ ਐਂ ਬਈ ਜਿਹੜਾ ਕਢਾ ਕੇ ਬਹਿ ਜਾਂਦਾ ਸੀ, ਕਲੀ ਵਾਲੇ ਸੀ ਆਪਣੇ ਕਲੀ ਕਰਦੇ ਸੀ ਘਰੇ, ਉਹ ਬਈ ਹਾਏ ਬਾਈ ਲਾਲ ਚੀਨੇ, ਹਾਏ ਬਾਈ ਲਾਲ ਚੀਨੇ, ਖੁੱਡੇ ਮੂਹਰੇ ਆਪੇ ਆਪ ਆਪਦੀ ਮਰਜ਼ੀ ਨਾਲ ਆ ਕੇ ਖੁੱਡੇ ਮੂਹਰੇ ਬਹਿ ਜਾਂਦੇ ਬਈ, ਆਪਾਂ ਕਦੇ ਰੋਕ ਨਹੀਂ, ਚੱਲ ਯਾਰ ਮਿਸਤਰੀ ਹੈ ਨਾ, ਆਪਾਂ ਨੂੰ ਕੀ ਕਹਿਣਾ, ਖੁੱਡੇ ਉੱਤੇ ਸੀ ਉੱਤੇ ਰੰਗ ਕਰਦੇ ਸੀ।
ਉਹ ਲੈ ਕੇ ਹੀ ਬਹਿ ਗਏ ਬਈ। ਹਾਂ।
ਬਾਅਦ 'ਚ ਜੇ ਤੇ ਜਾਣ ਲੱਗੇ ਕਹਿੰਦੇ ਬਾਈ ਸਾਡੇ ਕਬੂਤਰਾਂ ਨੂੰ ਘੁੰਮਣ ਘੇਰੀ ਪਈ ਸੀ, ਉਹਦਾ ਕੀ ਇਲਾਜ? ਮੈਂ ਕਿਹਾ ਭਰਾਵਾ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤੇ ਉਦੋਂ ਬਾਅਦ ਕਹਿੰਦੇ ਕਿਉਂ ਕੀ?
ਸਹੀ ਗੱਲ ਆ।
ਮੈਂ ਕਿਹਾ ਬਈ ਮੇਰੇ ਕਬੂਤਰਾਂ ਨੂੰ ਆਏ ਨਹੀਂ। ਤੇ ਉਹੀ ਗੱਲ ਇਹਨਾਂ ਕਬੂਤਰਾਂ ਨੂੰ ਆ ਗਈ, 6-7 ਰੱਤੇ ਮਰ ਗਏ, ਲਾਲ ਚੀਨਾ ਮਰ ਗਿਆ, ਕਾਲੀ ਚੀਨੀ ਮਰ ਗਈ, ਆਹ ਰੱਤਾ ਬਚਿਆ ਸੀ, ਹੁਣ ਉਹਦੀ ਨਸਲ ਰਹਿ ਗਈ।
ਆਹ ਰੱਤਾ ਬਚਿਆ, ਪੂਰੇ ਟੌਪ ਦੇ ਕਬੂਤਰ ਆ ਇਹ।
ਤੇ ਬਸ ਹੁਣ ਕੱਲਾ ਉੱਡਣ ਜੋਗਾ ਨਹੀਂ ਰਿਹਾ, ਹੁਣ ਤਾਂ ਬੱਚਿਆਂ ਜੋਗਾ ਰਹਿ ਗਿਆ।
ਬੱਚਿਆਂ ਜੋਗਾ ਹੀ ਰਹਿ ਗਿਆ ਬਸ।
ਤੇ ਬਾਕੀ ਭਰਾ ਬਣ ਕੇ ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਵੀਰ ਦੇ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਕੋਲ ਹਰ ਇੱਕ ਨਵੀਂ ਵੀਡੀਓ ਪਹੁੰਚ ਜਾਇਆ ਕਰੇ।
ਐਡਾ ਤਕੜਾ ਕਬੂਤਰ ਕਰੋ ਚੈੱਕ।
ਤੇ ਵੀਰੇ ਕਬੂਤਰ ਨਾ ਕਿਸੇ ਨੂੰ ਵਿਖਾਓ, ਸਿੱਧੀ ਗੱਲ ਦੱਸਤੀ ਕਿ ਕਬੂਤਰ ਉਹ ਬੰਦੇ ਨੂੰ ਵਿਖਾਓ ਜਿਹਤੇ ਤੁਹਾਨੂੰ ਯਕੀਨ ਆ ਵੀ ਹਾਂ ਇਹ ਬੰਦਾ ਆਪਣਾ ਬਾਹਲਾ ਖਾਸ, ਨਹੀਂ ਹੋਰ ਕਿਸੇ ਕਬੂਤਰ ਨੂੰ ਕਹਿਣ ਨਾ ਵਿਖਾਓ ਬਈ, ਅਗਲੇ ਨੂੰ ਕਹਿ ਦੋ ਬਈ ਹਾਂ ਕਬੂਤਰ ਹੈ ਨਹੀਂ।
ਹਾਂ। ਹਾਂ। ਹਾਂ ਬਸ, ਕਿਉਂਕਿ ਸਾਡੇ ਕੋਲ ਤਾਂ ਬਾ ਵੀ ਐ ਘਟ ਗਏ, ਅੱਗੇ ਬਿਮਾਰੀ ਪੈ ਗਈ ਐ ਜੋ ਬਸ।
ਹਾਂ ਸਹੀ ਗੱਲ ਆ ਵੀਰੇ, ਜੇ ਕਬੂਤਰ ਬਚਾਉਣੇ ਆ, ਕਬੂਤਰ ਬਣਾਉਣੇ ਆ, ਤਾਂ ਦਵਾਈਆਂ ਮੈਡੀਸਨਾਂ ਵਰਤਣੀਆਂ ਪੈਣੀਆਂ ਤੇ ਕਬੂਤਰ ਬਚਾਉਣੇ ਬਿਮਾਰੀਆਂ ਤੋਂ ਵੀਰੇ, ਹਰੇਕ ਦਾ ਆਉਣਾ ਘਰੇ ਬੰਦ ਕਰ ਦਿਓ।
ਤੇ ਆਪਣੀ ਵੀਡੀਓ ਵੇਖਿਆ ਕਰੋ ਬਈ, ਤੁਹਾਨੂੰ ਜਾਣਕਾਰੀ ਮਿਲਿਆ ਕਰੂ। ਜਿੰਨੀ ਸਾਨੂੰ ਨੌਲੇਜ ਆਈ ਤੁਹਾਨੂੰ ਸਾਰੀ ਦਿੰਨੇ ਆ ਬਈ। ਤੇ ਬਾਕੀ ਤੁਸੀਂ ਸਾਡੇ ਨਾਲ ਵੱਧ ਸਿਆਣੇ ਆ ਬਈ। ਤੇ ਬਾਕੀ ਹੁਣ ਜਿੰਨੀ ਕੁ ਨੌਲੇਜ ਸਾਨੂੰ ਆਈ ਤੁਹਾਡੇ ਨਾਲ ਸ਼ੇਅਰ ਕਰਦੇ, ਜਿੰਨੇ ਕੁ ਅਸੀਂ ਤਜਰਬਾ ਕੀਤਾ ਵਾ। ਤੇ ਬਾਕੀ ਅੱਜ ਦੇ ਵਲੌਗ ਦੇ ਵਿੱਚ ਇੰਨਾ ਕੁ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਸਬਸਕ੍ਰਾਈਬ ਕਰ ਦਿਓ। ਇੱਧਰ ਬੂਰਾ ਵੀ ਆ ਗਿਆ ਤੇ ਇੱਧਰ ਵੀਰਾ ਵੀ ਆ ਗਿਆ। ਇੱਕ ਸ਼ਾਇਰੀ ਤਾਂ ਸੁਣਾ ਦੇ ਫਿਰ ਐਂਡ ਤੇ। ਹੈਂ? ਇੱਕ ਸੁਣਾ ਦੇ।
ਇਹਦੇ ਕੋਲੇ ਹੁੰਦਾ ਸੀ ਕਾਲਸਰਾ। ਹਾਂ। ਵੀਰੇ, ਕਾਲਸਰਾ ਕਬੂਤਰ ਤੇਰੇ ਕੋਲ ਹੁੰਦੇ ਨਾ, ਇੱਕ ਹੁੰਦਾ ਸੀ ਪਿੱਤਲ ਵਾਲਾ। ਤੇ ਇੱਕ ਦਿਨ ਚ ਆਪਾਂ ਕਬੂਤਰ ਕਿੰਨੇ ਫੜੇ ਸੀ? ਪੰਜ ਚਿੱਟਾ ਵਾਰ ਆਏ ਸੀ। ਆਪਾਂ ਰੋਟੀ ਖਾਣ ਘਰੇ ਜਾਂਦੇ ਸੀ, ਕਬੂਤਰ ਆ ਗਿਆ, ਚਲੋ ਫੜ ਲਓ। ਤੇ ਘਰ ਦਾ ਛੱਤਰ ਵੀ ਬਹੁਤ ਖਾਧੇ, ਚੱਠਿਆਂ ਦੇ ਵਿੱਚ ਰੱਖੇ ਹੁੰਦੇ ਜਾਂ ਨਿੰਮ ਦੇ ਉੱਤੇ। ਬਾਈ, ਆਹ ਬੰਦੇ ਦੇ ਨਿੰਮ ਦੇ ਉੱਤੇ ਕਬੂਤਰ ਰੱਖੇ ਹੁੰਦੇ ਸੀ, ਦੂਜੇ ਪੀਪੇ ਟੰਗ ਕੇ ਖੁੱਡੇ ਬਣਾ ਕੇ ਘਰੋਂ ਛੱਤਰ ਪੈਂਦੇ ਸੀ। ਤੇ ਜਾਂ ਇੱਟਾਂ ਲਾਹੁੰਦੇ ਘਰ ਬਣਾ, ਇਹ ਇੱਟਾਂ ਦੇ ਵਿੱਚ ਬਣਾ ਕੇ ਉਹ ਇੱਟਾਂ ਕੱਢ ਕੇ ਉਹ ਚ ਬਣਾ ਤੇ ਜਿੱਦੇ ਘਰ ਦੇ ਘਰ ਪਾਉਣ ਲੱਗੇ, ਇੱਟਾਂ ਚੱਕ ਕੇ ਵਿੱਚੋਂ ਕਬੂਤਰ ਨਿਕਲੇ। ਉਦੋਂ ਫੇਰ ਢਾਹ ਲਿਆ ਘਰਦਿਆਂ।
ਸ਼ੌਂਕ ਦਾ ਕੋਈ ਮੁੱਲ ਨਹੀਂ। ਭੋਲੂ ਵਾਂਗੂ ਕਹਿੰਦਾ ਇੱਕ ਆਂਡਾ ਪਾਇਆ ਜੀ।
ਹਾਂ, ਕਹਿੰਦਾ ਇੱਕ ਆਂਡਾ ਪਾਇਆ।
ਆਂਡੇ ਤੇ ਬੈਠੇ ਜੋ।
ਚੱਲ ਗਿਆ ਆਪਾਂ ਵੀ।
ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਭਰਾਵਾਂ ਦਾ।